ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਿੰਡ ਬਾਜੇਵਾਲਾ ਡੇਰਾ ਬਾਬਾ ਬ੍ਰਹਮਚਾਰੀ ਵਿੱਚ ਖੜੇ ਆ, ਜਿੱਥੇ ਕਿ ਡਰਾ ਸਕੀਮ ਚੱਲਦੀ ਹੈ, ਕਾਰ ਸੇਵਾ ਸਕੀਮ ਕਹਿ ਦਿੰਦੇ ਆ, ਜਿਹਦੇ 'ਚ ਪਹਿਲਾ ਨਾਮ ਬਾਈ 3630 ਨਿਊ ਹਾਲੈਂਡ ਹੈ।
ਪਹਿਲੇ ਨਾਮ ਦੇ ਵਿੱਚ ਆਪਾਂ ਦੇਣਾ ਜੀ 4x4 3630 ਤੇ ਇਹਦੀ ਆਪਸ਼ਨ ਦੇ ਵਿੱਚ ਆ ਥਾਰ। ਵੱਡੇ ਡਰਾ ਦੇ ਵਿੱਚ ਟੋਟਲ 101 ਨਾਮ ਆ ਵੀਰੇ ਆਪਣਾ।
ਤੇ ਦੂਜੇ 'ਚ ਵੀ ਕਹਿੰਦੇ ਫੋਰਡ ਹੈਗਾ ਮੋਡੀਫਾਈ
ਤੇ ਚਾਹੇ ਕੋਈ ਲੈ ਜੇ ਬੁਲਟ ਜੀ।
ਠੀਕ ਹੈ ਜੀ, ਪਹਿਲੀਆਂ 'ਚ ਨੰਬਰ ਕਰ ਲਓ ਨੋਟ।
9501922290। ਇਹ ਆਪ ਇਹ ਨੰਬਰ ਤੇ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦਿਓ ਜੀ। 500 ਦੇ ਤਿੰਨ ਕੂਪਨ ਨੇ, 1000 ਦੇ 10, 2000 ਦੇ 25 ਤੇ 5000 ਦੇ 75 ਨੇ ਵੀਰੇ।
ਸੰਗਤ ਜੀ, ਜਿਹੜੀ ਆ ਜੀਪ ਖੜੀ ਹੈ ਨਾ, 1000 ਰੁਪਏ ਦੀ ਪੇਮੈਂਟ ਕਰਨ ਤੇ ਦੋ ਕੂਪਨ ਫ੍ਰੀ ਹੈ। 1000 ਦੀ ਪੇਮੈਂਟ ਤੇ ਦੋ ਕੂਪਨ ਜੀਪ ਦੇ ਜਿਹੜੇ ਹੈਗੇ ਆ, ਸਪੈਸ਼ਲ ਮਿੰਨੀ ਡਰਾ ਦੇ ਵਿੱਚ ਆ ਗਿਣਤੀ ਦੇ ਕੂਪਨ ਜਾਣਗੇ।
ਇਹ ਬਿਲਕੁਲ ਫ੍ਰੀ ਮਿਲਣਗੇ ਵੀਰੇ।
ਇਸ ਤੋਂ ਪਹਿਲਾਂ ਤੁਹਾਨੂੰ ਦੱਸੀਏ, 7 ਤਰੀਕ ਨੂੰ ਮਿੰਨੀ ਡਰਾ ਕੱਢਣਾਗਾ, ਜਿਹਦੇ 'ਚ ਪਹਿਲੇ ਨਾਮ ਦੇ ਵਿੱਚ ਸਕੂਟਰੀ ਲਿਆ ਕੇ ਖੜਾਤੀ, ਚਾਹੇ ਲੈ ਲਓ ਏਸੀ। ਦੂਜੇ 'ਚ ਫੇਰ ਬਾਈ ਏਸੀ ਹੈਗਾ।
ਹਾਂਜੀ, ਤੇ ਇਹ ਤੋਂ ਬਾਅਦ ਸਾਈਕਲ ਆ ਗਏ ਜੀ ਦੋ, ਐਲਈਡੀਆਂ ਤੇ ਛੱਤ ਵਾਲੇ ਪੱਖੇ। ਟੋਟਲ 11 ਨਾਮ ਆਪਾਂ 7 ਜੁਲਾਈ ਨੂੰ ਕੱਢ ਦੇਣੇ ਆ ਤੇ 28 ਜੁਲਾਈ ਨੂੰ 101 ਨਾਮ ਕੱਢਣਾ ਜੀ।
ਸੰਗਤ ਜੀ, ਸਾਰੇ ਨਾਮ ਪੂਰੇ ਟੌਪ ਦੇ ਨੇ, ਵਧੀਆ ਤਰੀਕੇ ਨਾਲ ਡਰਾ ਕੱਢਿਆ ਜਾਊ। ਪਿੰਡ ਬਾਜੇਵਾਲਾ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਜੀ।
ਜੇ ਕਿਸੇ ਵੀਰ ਨੇ ਆ ਕੇ ਕੂਪਨ ਪਾਉਣੇ ਤਾਂ ਆ ਕੇ ਵੀ ਪਾ ਸਕਦੇ ਹੋ। ਡੇਰਾ ਬਾਬਾ ਬ੍ਰਹਮਚਾਰੀ, ਪਿੰਡ ਬਾਜੇਵਾਲਾ।
ਤੇ ਡੇਰੇ ਦੀ ਸੇਵਾ ਲਈ ਇਹ ਡਰਾ ਚੱਲ ਰਿਹਾ ਵੀਰੇ, ਤੇ ਇਸੇ ਜਗ੍ਹਾ ਦੇ ਉੱਪਰ ਆਪਾਂ ਲਾਈਵ ਡਰਾ ਕੱਢਣਾ ਹੈ।
ਠੀਕ ਹੈ ਜੀ, ਲਾਸਟ ਤੇ ਨੰਬਰ ਦੁਬਾਰੇ ਕਰ ਲਓ ਨੋਟ, 95 ਜੀ।